ਸਾਡੇ Ravidassia Samaj ਦੇ ਬਾਬਾ ਬੋਹੜ ਜੀ, ਭਗਵਾਨ ਦਾ ਠੇਕੇਦਾਰ ਜੀ, ਉਹਨਾਂ ਦੇ ਗ੍ਰਹਿ ਵਿੱਚ ਸਾਰੇ ਸਾਥੀ ਅੱਜ ਇਕੱਠੇ ਹੋਏ, ਕਿਉਂਕਿ ਕੁਝ ਦਿਨ ਸਮੇਂ ਪਹਿਲਾਂ ਜਿਹੜਾ ਲਗਭਗ ਇੱਕ ਮਹੀਨਾ ਤੋਂ ਪਹਿਲਾਂ ਜਿਹੜਾ ਸਾਡੇ ਜਿਹੜੇ guru ravidas tiger force ਦੇ ਮੁੱਖ ਬੁਲਾਰੇ dr ajay mall ਜੀ, ਉਹਨਾਂ ਦੇ ਉੱਪਰ ਇੱਕ ਪਾਰਟੀ ਦੇ ਦੌਰਾਨ ਜਿਹੜਾ ਆਪਸੀ ਕੋਈ ਗਲਤਫਹਿਮੀ ਕਰਕੇ ਜਿਹੜੀ ਲੜਾਈ ਝਗੜਾ ਜਿਹੜਾ ਹੋ ਗਿਆ। ਪਰ ਉਹ ਲੜਾਈ ਝਗੜੇ ਤੋਂ ਬਾਅਦ ਉਸ ਗੱਲ ਨੂੰ ਏਡਾ ਵੱਡਾ ਜਿਹੜਾ ਮਾਹੌਲ ਬਣਾਤਾ ਪੂਰੇ hoshiarpur 'ਚ, ਆਲੇ ਦੁਆਲੇ ਵੀ ਹੋਰ ਜਥੇਬੰਦੀਆਂ ਨੇ ਬੜੇ ਉੱਥੇ ਜਿਹੜਾ ਇਹ ਚੀਜ਼ ਨੂੰ ਜਿਹੜਾ ਮਿਸਗਾਈਡ ਕਰਕੇ ਜਿਹੜਾ ਆ ਬਹੁਤ ਵੱਡੀ ਗੱਲ ਜਿਹੜੀ ਆ ਉਹ ਬਣ ਗਈ। ਸੋ ਬਣਨ ਤੋਂ ਬਾਅਦ ਸਾਡੇ ਜਿਹੜੇ ਸੂਝਵਾਨ ਆ ਸਾਡੇ ਬਾਬਾ ਬੋਹੜ ਜੀ, ਜਿਨ੍ਹਾਂ ਦੇ ਅੱਜ ਗ੍ਰਹਿ ਵਿੱਚ ਪਹੁੰਚੇ ਆ, ਉਹਨਾਂ ਨੂੰ ਅਤੇ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੈ ਯਸ਼ਵਾਨਾ ਜੀ, ਸਾਡੇ ਰਾਸ਼ਟਰੀ ਪ੍ਰਧਾਨ ਜੀ ਮੋਹਨ ਲਾਲ ਪਟੋਆ ਜੀ, ਸਾਡੇ ਐਮਸੀ ਸਾਹਿਬ ਬਿੰਦੀ ਜੀ ਭਾਈ, ਲੱਕੀ ਚੰਦਰ ਭਾਈ ਨਾਲ ਇਹਨਾਂ ਨਾਲ ਤਾਂ ਬਹੁਤ ਵਾਰੀ ਇਸ ਮੈਟਰ ਤੇ ਵੀ ਗੱਲ ਹੋਈ, ਕਿਉਂਕਿ ਸਾਰੇ ਇਹ ਚਾਹੁੰਦੇ ਸੀ ਵੀ ਆਪਾਂ ਆਪਣੇ ਸਮਾਜ ਨੂੰ ਇਕਜੁੱਟ ਰੱਖਣਾ, ਪਰ ਕੁਝ ਕੁ ਲੋਕਾਂ ਨੇ ਇਹ ਕੰਮ ਹੋਣ ਨਹੀਂ ਦਿੱਤਾ, ਕਿਉਂਕਿ ਇਹ ਵੀਰ ਨੂੰ ਕੁਝ ਹੋਰ ਕੁਝ ਗੱਲਾਂ ਪਹੁੰਚੀਆਂ ਸਾਡੇ ਤੱਕ, ਕੁਝ ਹੋਰ ਗੱਲਾਂ ਪਹੁੰਚੀਆਂ। ਸੋ ਅੱਜ ਇੱਥੇ ਬਹਿ ਕੇ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਕਰਕੇ, ਮਨ ਮੁਟਾਵ ਜਿਹੜੇ ਖਤਮ ਕਰਕੇ, ਜਿਹੜਾ ਜਿਹੜੀ ਇੱਕ ਸੌ ਇਕਾਨਵੇਂ ਨੰਬਰ ਐਫ ਆਈ ਆਰ ਜਿਹੜੀ ਆ ਤਿੰਨ ਸੌ ਸੱਤ ਦੇ ਦਰਜ ਹੋਈ ਸੀ, ਉਸ ਵਿੱਚ ਸਾਰਿਆਂ ਨੇ ਆਪਣੀ ਰਜਾਮੰਦੀ ਦੇ ਨਾਲ ਬਿਨਾਂ ਕਿਸੇ ਵੀ ਗਲਤਫਹਿਮੀ ਤੇ ਜਾਂ ਹੋਰ ਗੱਲਾਂ ਸਾਰੀਆਂ ਮਿਟਾ ਕੇ ਜਿਹੜਾ ਰਾਜੀਨਾਮਾ ਜਿਹੜਾ ਸਮਝੌਤਾ ਕਰਤਾ ਆ। ਸੋ ਕੋਈ ਵੀ ਜਿਹੜਾ ਲੋਕਾਂ ਨੇ ਰੋਲਾ ਪਾਇਆ ਸੀ ਵੀ ਅਜੇ ਮੱਲ ਜੀ ਦਸ ਲੱਖ ਮੰਗਦੇ ਜਾਂ ਪੰਜ ਲੱਖ, ਪੈਸਿਆਂ ਦਾ ਆਪਾਂ ਫੇਰ ਤੁਹਾਨੂੰ media ਨੂੰ ਦੱਸਦੇ ਹਾਂ ਵੀ ਕੋਈ ਪੈਸੇ ਦੀ ਗੱਲਬਾਤ ਨਹੀਂ, ਸਾਰੇ ਸਾਥੀ ਬੈਠੇ ਆ ਤੇ ਅਜੇ ਆਪਣੇ ਅਮਨ ਵੀਰ ਬੈਠਾ, ਇਹਨਾਂ ਨਾਲ ਫੋਨ ਤੇ ਗੱਲ ਹੋਈ ਸੀ। ਆਪਾਂ ਇਹਨਾਂ ਨੂੰ ਕਿਹਾ ਸੀ ਯਾਰ ਸਮਾਜ ਦੀ ਗੱਲ ਆ ਵੀ ਆਪਾਂ ਤਾਂ ਆਪ ਚਾਹੁੰਦੇ ਵੀ ਇਕੱਠੇ ਰਹੀਏ। ਚਲੋ ਮਾਹੌਲ ਬਣ ਗਿਆ ਤੇ ਡੇਰਾ ਸੱਚਖੰਡ ਬੱਲਾਂ ਦੀ ਵੀ ਜਿਹੜੀ ਗੱਲ ਚੱਲੀ ਸੀ ਵੀ ਉਹਨਾਂ ਦੇ ਕਰਕੇ ਜਿਹੜਾ ਇਹ ਲੜਾਈ ਝਗੜਾ ਹੋਇਆ, ਤੇ ਵੀਰ ਨਾਲ ਵੀ ਗੱਲ ਕੀਤੀ ਵੀ ਉਹ ਚੀਜ਼ ਦਾ ਕੋਈ ਵੀ ਇਦਾਂ ਦਾ ਮੈਟਰ ਨਹੀਂ ਸੀ, ਡੇਰੇ ਦਾ ਕੋਈ ਵਿੱਚ ਇਸ ਵਿੱਚ ਗੱਲਬਾਤ ਨਹੀਂ ਸੀ, ਸਿਰਫ ਇਹ ਪਾਰਟੀ ਦੇ ਦੌਰਾਨ ਜਿਹੜਾ ਇਹਨਾਂ ਦੀ ਗਲਤਫਹਿਮੀ ਕਰਕੇ ਲੜਾਈ ਝਗੜਾ ਹੋਇਆ, ਉਹ ਆਪਾਂ ਇਦਾਂ ਹੀ ਪਿਆਰ ਨਾਲ ਉਸ ਮੈਂ ਸਮੁੱਚੇ ਸਮਾਜ ਨੂੰ ਵੀ ਕਹਿੰਦਾ ਵੀ ਜਿੱਥੇ ਕਿਤੇ ਗੱਲਬਾਤ ਹੁੰਦੀ ਆ, ਆਪਾਂ ਛੋਟੀ ਜਿਹੀ ਗੱਲ ਹੁੰਦੀ ਆ, ਤੇ ਜਿਹੜੇ ਸਾਡੇ ਸੀਨੀਅਰ ਆਗੂ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਆਪਸ ਵਿੱਚ ਹੀ ਬਿਠਾ ਕੇ ਜਿਹੜਾ ਇਹ ਚੀਜ਼ਾਂ ਗਲਤਫਹਿਮੀ ਦੂਰ ਕਰਕੇ ਇੱਕ ਦੂਜੇ ਨਾਲ ਗਿਲਾ ਸ਼ਿਕਵਾ ਕਰਨਾ ਚਾਹੀਦਾ। ਪਰ ਉਹ ਛੋਟੀ ਗੱਲ ਨੂੰ ਆਪਾਂ ਆਪਸ ਵਿੱਚ ਜਦੋਂ ਬੜਾ ਵੱਡਾ ਕਰ ਦਿੰਦੇ ਆ ਤੇ ਜਿਹੜੇ ਲੋਕ ਹੋਰ ਜਥੇਬੰਦੀਆਂ ਦੇ ਵੀ ਸੁਣਦੇ ਹੁੰਦੇ, ਉਹ ਕਹਿੰਦੇ ਜਿਹੜਾ ਆਪਸ ਵਿੱਚ ਹੀ ਭਾਈਚਾਰਾ ਜਿਹੜਾ ਲੜੀ ਜਾਂਦਾ, ਇਹਨਾਂ ਨੇ ਕੀ ਹਿਸਾਬ ਦੇਣਾ। ਮੈਂ ਅਮਨ ਵੀਰ ਦਾ ਵੀ ਧੰਨਵਾਦ ਕਰਦਾ, dr ajay mall ਜੀ ਦਾ ਵੀ ਧੰਨਵਾਦ ਕਰਦਾ, ਸਾਡੇ ਭਗਵਾਨ ਦਾ ਠੇਕੇਦਾਰ ਜੀ ਦਾ, ਯਸ਼ਵਾਨਾ ਜੀ ਦਾ, ਭਾਈ ਦਾ, ਚੰਦਰ ਲੱਕੀ ਜੀ ਦਾ, ਸਾਡੇ ਮੋਹਨ ਲਾਲ ਪਟੋਆ ਜੀ ਦਾ, ਸਾਡੇ ਐਮਸੀ ਸਾਹਿਬ ਖੜੇ ਆ, ਸਾਡੇ ਕਮਲਜੀਤ ਬੰਗਾ ਜੀ, ਸੰਜੇ ਜੀ, ਮੈਂ ਸਾਰਿਆਂ ਦਾ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸੋਚਿਆ। ਸੋ ਅੱਜ ਜਿਹੜੇ ਆ ਆਪਣੇ ਇੱਕ ਦੂਜੇ ਨਾਲ ਜੱਫੀ ਪਾਈ ਆ, ਮੈਂ ਸਭ ਤੋਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆ। ਇਦਾਂ ਹੀ ਆਪਾਂ ਸਮਾਜ ਦੀ ਆਵਾਜ਼ ਜਿਹੜੀ ਰਲ ਮਿਲ ਕੇ ਬੰਦ ਆਪਾਂ ਬੁਲੰਦ ਕਰਦੇ ਹਾਂ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.